ਨਵਾ ਨੂ ਕੇ ਪਿੰਜਰਾ ਪੁੰਜਰਾ ਐਂ ਧੋ ਕੇ ਸਾਫ਼ ਕਰਕੇ ਹੁਣ ਰਮਾਨ ਨਾਲ ਬੈਠੇ ਰਹਿਣਗੇ, ਸੁੱਤੇ ਰਹਿਣਗੇ, ਸੁੱਖ ਲੈਣਗੇ। ਅੰਗੂਰਾਂ ਦੀ ਵਾਲ ਤੇ ਪਾਣੀ ਪਾਤਾ, ਕੱਪੜਾ ਵੀ ਭੇਂ ਦਿੰਦੇ ਆ, ਏਸੀ ਬਣ ਜੂਗਾ। ਅੱਜ ਦੂਸਰਾ ਪਾਣੀ ਪਨੀਰੀ ਨੂੰ ਦੇਣ ਲੱਗੇ ਆ ਤਿੰਨਾਂ ਦਿਨਾਂ ਬਾਅਦ। ਮਾੜਾ ਮਾੜਾ ਸੁੱਕਦਾ ਸੀ, ਹੁਣ ਤੀਸ ਦੂਸਰਾ ਪਾਣੀ ਤਿੰਨਾਂ ਦਿਨਾਂ ਬਾਅਦ ਦੇ ਦੇਣਾ, ਫਿਰ ਬੀਜ ਡੰਗੂਰ ਪਊਗਾ। ਕਿੱਡਾ ਸੋਹਣਾ ਨਜ਼ਾਰਾ, ਛਾਂ, ਮੌਜ ਨਹੀਂ ਓ ਲੱਭਣੀ ਪੰਜਾਬ ਨਾਲ ਦੀ, ਵਾਕਿਆ ਨਹੀਂ ਲੱਭਣੀ। ਮੌਜ ਨਹੀਂ ਓ ਲੱਭਣੀ ਪੰਜਾਬ ਨਾਲ ਦੀ। ਤੇ ਹੁਣ ਦੂਸਰਾ ਪਾਣੀ ਪਨੀਰੀ ਨੂੰ ਮੋੜਤਾ। ਛਾਂ ਕੂਲਰਾਂ ਦੀ ਕਿੱਡੀ ਸੋਹਣੀ ਛਾਂ। ਫਸ ਗਈ ਕੁੰਡੀ। ਫਸ ਗਿਆ, ਹੁਣ ਨਹੀਂ ਨਿਕਲਣਾ। ਮਿੱਠੂ ਓਏ, ਉਹ ਡੱਬੀ ਲਿਆ, ਡੱਬੀ।
ਬਹੁਤ ਜ਼ਿਆਦਾ ਅੱਗ ਲੱਗ ਗਈ ਆ, ਬੁਝਾਉਣ ਡਏ ਆ, ਪਰ ਹੁਣ ਸਾਨੂੰ ਗਾਰਡ ਦੇ ਵੱਲੋਂ ਫੇਰ ਲਾਉਣੀ ਪੈਣੀ, ਨਹੀਂ ਤਾਂ ਸਾਡੇ ਸਾਰੇ ਰੁੱਖ ਲੁਕ ਜਾਣੇ। ਅੱਗ ਦਾ ਜ਼ਿਆਦਾ, ਬਹੁਤ ਜ਼ਿਆਦਾ ਅੱਗ ਬੁਝਣ ਨਹੀਂ ਰਹੀ, ਹਵਾ ਵੀ ਬਹੁਤ ਜ਼ਿਆਦੀ ਆ। ਹਿੱਸੇ ਦੀ ਰਿਪੇਅਰ ਕਰਨੀ ਪੈਂਦੀ ਆ। ਖੋਲ ਖਾਲ ਕੇ ਵੇਖ ਲਿਆ, ਕੋਈ ਬੈਰਿੰਗ ਬੂਰਿੰਗ ਸਭ ਕੁ ਓਕੇ ਆ।
ਇਹਦੇ ਥੱਲੇ ਦੇ ਗੁਟਕਾ।
ਜੇ ਕਿਸੇ ਨੂੰ ਵੀਰ ਨੂੰ ਨਾ ਸਮਝ ਲੱਗਦੀ ਹੋਵੇ ਤੇ ਸਾਨੂੰ ਪੁੱਛ ਲਿਓ, ਕਰ ਦਾਂਗੇ ਰਿਪੇਅਰ। ਇਦਾਂ ਖੋਲ ਕੇ ਚੱਕਿਆਂ ਚੁੱਕਿਆਂ ਨੂੰ ਗਰੀਸ ਮਾਰ ਕੇ ਇੱਕ ਵਾਰ ਰਿਪੇਅਰ ਕੀਤੀ ਹੋਵੇ ਤੇ ਫਿਰ ਸਾਰਾ ਸੀਜ਼ਨ ਹਿੱਸੇ ਨੂੰ ਵੇਖਣ ਦੀ ਲੋੜ ਨਹੀਂ ਪੈਂਦੀ। ਹਿੱਸੇ ਦਾ ਸਾਰਾ ਸਮਾਨ ਫੋਰ ਬਾਈ ਫੋਰ ਦਾ ਆਪਣੀ ਸੁਲਤਾਨਪੁਰ ਦੁਕਾਨ ਸੰਧੂ ਸਪੇਅਰ ਪਾਰਟ, ਉੱਥੋਂ ਮਿਲ ਜਾਂਦਾ। ਕਿਸੇ ਵੀਰ ਨੂੰ ਜਿਸ ਤਰ੍ਹਾਂ ਪਤਾ ਨਹੀਂ ਹੁੰਦਾ, ਆਪਣੇ ਹਿੱਸੇ ਗੇਅਰ ਦਾ ਸਮਾਨ ਆ, ਇਹ Sandhu spare part Talwandi road ਤੇ ਦੁਕਾਨ ਆ, ਉੱਥੋਂ ਮਿਲ ਜਾਂਦਾ। ਉਹ ਕੰਬਾਈਨਾਂ ਦਾ ਸਪੇਅਰ ਪਾਰਟ ਆ ਉੱਥੇ ਸਾਰਾ। ਇਹ ਅੱਜ ਅਸੀਂ ਸਾਰੇ ਜਣੇ ਤੂੜੀ ਵਾਲੀ ਮਸ਼ੀਨ ਦੇ ਮਗਰ ਆ।
ਮਗਰ ਰੋਕ ਨਹੀਂ ਹੋਣੀ, ਸਾਰੇ ਮਗਰ ਲੱਗੇ।
ਰੋਕ ਨਹੀਂ ਆਉਂਦੀ, ਸਾਰੇ ਵੱਡੇ ਵੱਡੇ ਮੇਨ ਬੰਦੇ ਸਾਰੇ ਸੱਦੇ ਆ। ਆਹ ਹੀ ਆਪਣਾ ਪਹਿਲਾ ਰਿਟਾਇਰਮੈਂਟਰੀ ਤੂੜੀ ਵਾਲੀਆਂ ਦਾ ਆ, ਉਹ ਤੋਂ ਵੱਡਾ ਜਿਹੜਾ ਸੀਨੀਅਰ ਜਿਹਨਾਂ ਨੂੰ ਜਾਚ ਸਿਖਾਈ ਆ। ਨਵੇਂ ਕਰਿੰਦੇ ਆ ਸਾਰੇ, ਇਹਨਾਂ ਨੂੰ ਐਰਕੀ ਸਰੋਪਾ ਪਿਆ ਮਸ਼ੀਨ ਦਾ ਤੂੜੀ ਦਾ।
ਸਾਰੇ ਨਵੇਂ ਅੱਜ।